ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ ਹੈ, ਹਾਂਜੀ, ਤਾਂ ਉਹ ਬੰਦੇ ਅਸੀਂ ਇੱਕ ਤਰ੍ਹਾਂ ਦਾ ਸੇਵਾਦਾਰ ਦਾ ਸੰਗਠਨ ਤਿਆਰ ਕੀਤਾ ਤੇ ਉਹ ਸੰਗਠਨ ਨੂੰ ਪੰਜ ਪ੍ਰਧਾਨੀ ਗੁਰੂ ਸਾਹਿਬ ਦੇ ਹੁਕਮ ਨਾਲ ਹੀ, ਜਿਵੇਂ ਪੰਜ ਪਿਆਰਿਆਂ ਦਾ ਚੱਲਿਆ ਸੀ, ਇਸੇ ਤਰ੍ਹਾਂ ਹੀ ਇਸ ਪਾਰਟੀ ਨੇ ਸ਼ੁਰੂ ਕੀਤਾ ਕਿ ਜੇ ਸਭ ਤੋਂ ਉੱਪਰ ਪਾਰਟੀ ਜਿਹੜੀ ਹੈ, ਜੇ ਚ ਐਮਪੀ ਸਾਹਿਬ ਹੈ, ਬਾਪੂ ਜੀ ਹੈਗੇ ਆ, ਹੋਰ ਵੀ ਬਾਹਰ ਕੇ ਆ, ਹੋਰ ਬਹੁਤ ਬੰਦੇ ਜਿਹੜੇ ਪੰਜ ਆ ਸੀ, ਉਹ ਪੰਜ ਹੀ ਲਏ ਹੈ। ਉਸ ਤੋਂ ਬਾਅਦ ਹੁਣ ਜਿਹੜੇ ਡਿਸਟ੍ਰਿਕਟ ਲੈਵਲ ਤੇ ਲੈਣੇ ਹੈ, ਡਿਸਟ੍ਰਿਕਟ ਲੈਵਲ ਤੇ ਕੋਸ਼ਿਸ਼ ਤਾਂ ਇਹ ਕੀਤੀ ਗਈ ਹੈ ਕਿ ਜਿੰਨੇ ਬਲਾਕ ਆ, ਬਲਾਕਾਂ ਚੋਂ ਪਾਸੇ-ਪਾਸੇ ਬੰਦੇ ਲਏ ਜਾਣ। ਕੋਸ਼ਿਸ਼ ਇਹਨਾਂ ਨੇ ਕੀਤੀ ਹੈ, ਜਿਵੇਂ ਮੁੰਡੇ ਨੇ ਇਹ ਤਿਆਰ ਕੀਤਾ ਢਾਂਚਾ, ਤਾਂ ਪੰਜ ਬੰਦੇ ਅਸੀਂ ਬਲਾਕ ਇਹ ਤੋਂ ਲਏ ਆ ਡਿਸਟ੍ਰਿਕਟ ਚੋਂ, ਔਰ ਡਿਸਟ੍ਰਿਕਟ ਚੋਂ ਜਿਹੜੇ ਪੰਜ ਬੰਦੇ ਲਏ ਆ ਉਹਨਾਂ ਦੀ ਜਿਹੜੀ ਅਪੁਆਇੰਟਮੈਂਟ ਹੈ ਉਹ ਆ ਜਿਹੜਾ ਸਾਡਾ ਅਬਜ਼ਰਵਰ ਲੱਗਾ ਹੋਇਆ ਹੈ, ਕੌਣ ਬੰਦੇ ਨੂੰ ਅਬਜ਼ਰਵਰ ਲਾਇਆ? ਉੱਠ ਖੜਾ ਹੋ
ਕੁਲਵੰਤ ਸਿੰਘ ਨਹੀਂ, ਮਹਾ ਸਿੰਘ, ਕੁਲਵੰਤ ਸਿੰਘ ਦੇ ਭਾਈ।
ਸਾਹਿਬ, ਕੁਲਵੰਤ ਸਿੰਘ ਦੇ ਭਾਈ ਮਹਾਂ ਸਿੰਘ,
ਹਾਂਜੀ, ਮਹਾ ਸਿੰਘ, ਪਿੰਡ ਰੌਂਦੇ।
ਹਾਂ, ਇਹ ਇਹਨਾਂ ਨੂੰ ਅਬਜ਼ਰਵਰ ਲਾਇਆ ਗਿਆ ਹੈ। ਨੌਜਵਾਨ ਮੁੰਡਾ ਹੈ, ਮਿਹਨਤ ਕਰੂਗਾ ਬਹੁਤ ਜ਼ਿਆਦਾ। ਹਾਂਜੀ, ਤਾਂ ਇੱਕ ਇੱਕ ਅਬਜ਼ਰਵਰ ਲਾਇਆ ਗਿਆ। ਇਹਦਾ ਮਕਸਦ ਇਹ ਹੈ ਕਿ ਇਹਨੇ ਸਾਰਾ ਜੋ ਇਨਫੋਰਮੇਸ਼ਨ ਜਿਹਨੂੰ ਆਂਹਦੇ ਆ, ਜੋ ਪੜਤਾਲ ਕਰਕੇ ਉੱਪਰ ਭੇਜਣੀ ਹੈ ਦਫ਼ਤਰ ਨੂੰ ਵੀ ਸਾਡੇ ਇੰਨੇ ਬੰਦੇ ਵਲੰਟੀਅਰ ਬਣ ਗਏ ਆ, ਸੇਵਾਦਾਰ ਬਣ ਗਏ ਆ, ਔਰ ਇੰਨੀਆਂ ਗਾਂਹ ਸਾਡੀਆਂ ਜਿਹੜੀਆਂ ਉਹ ਪਰਚੀਆਂ ਚਲੀਆਂ ਗਈਆਂ, ਮੈਂਬਰ ਬਣ ਗਏ। ਇਹ ਸਾਰਾ ਹੀ ਸਾਰਾ ਜ਼ਿਲ੍ਹੇ ਦਾ ਇੰਚਾਰਜ ਇਹਨੂੰ ਲਾਇਆ ਗਿਆ। ਇਹਦੇ ਨਾਲ ਪੰਜ ਬੰਦੇ ਜਿਹੜੇ ਲਾਏ ਗਏ ਆ, ਉਹ ਉਹਨਾਂ ਬੰਦਿਆਂ ਨੂੰ ਅਸੀਂ ਬਲਾਕ ਚ ਲਾਉਣਾ ਹੈ। ਜੇ ਪੰਜ ਬਲਾਕ ਆ ਤਾਂ ਪੰਜ ਹੀ ਲਾਣੇ, ਜੇ ਛੇ ਬਲਾਕ ਆ ਤਾਂ ਇੱਕ ਬੰਦੇ ਨੂੰ ਦੋ ਬਲਾਕ ਵੀ ਦਿੱਤੇ ਜਾਂਦੇ ਜਾਣੇ, ਲੇਕਿਨ ਪੰਜ ਪ੍ਰਧਾਨਗੀ ਨੂੰ ਕੋਸ਼ਿਸ਼ ਕਰਨੀ ਕਿ ਇਹਨੂੰ ਤੋੜਨਾ ਨਹੀਂ ਅਸੀਂ। ਇਸ ਕਰਕੇ ਉਸ ਗੁਰੂ ਦਾ ਆਸਰਾ ਲੈ ਕੇ ਅਸੀਂ ਚੱਲੇ ਆ, ਤਾਂ ਗੁਰੂ ਨੇ ਪੰਜ ਪਰਮੇਸ਼ਰ ਵਾਲੀ ਗੱਲ ਜਿਹੜੀ ਕੀਤੀ ਹੈ, ਪੰਜਾਂ ਪਿਆਰਿਆਂ ਵਾਲੀ ਗੱਲ ਕੀਤੀ ਹੈ, ਉਹਦਾ ਹੁਕਮ ਮੰਨਣਾ ਹੈ। ਤਾਂ ਅਸੀਂ ਇੱਕ ਤਰ੍ਹਾਂ ਦਾ ਇਹ ਹੁਕਮ ਹੀ ਕ੍ਰੀਏਟ ਕਰ ਰਹੇ ਹਾਂ ਵੀ ਉਹਨਾਂ ਦਾ ਹੁਕਮ ਹੋਊਗਾ, ਬਹਿ ਕੇ ਵਿਚਾਰ ਕਰਨਗੇ ਉਹ, ਜੇ ਉਹ ਜ਼ਿਲ੍ਹੇ ਲੈਵਲ ਤੇ ਵਿਚਾਰ ਕਰਨਗੇ। ਉਸ ਤੋਂ ਬਾਅਦ ਇਹਨਾਂ ਬੰਦਿਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਬਲਾਕ ਲੈਵਲ ਤੇ ਲੱਗਣੀਆਂ। ਬਲਾਕ ਦੇ ਵਿੱਚ ਇੱਕ ਇੱਕ ਬੰਦਾ ਇਹਨਾਂ ਦੀ ਡਿਊਟੀ ਲੱਗਣੀ ਹੈ। ਉਹ ਮੈਂ ਵੱਖਰੀ ਇਹਨਾਂ ਨਾਲ ਮੀਟਿੰਗ ਕਰੂੰਗਾ ਤੇ ਸਾਰੀ ਗੱਲ ਇਹਨਾਂ ਨੂੰ ਸਮਝਾ ਦੂੰਗਾ। ਮੋਟੀ ਮੋਟੀ ਗੱਲ ਹੈ, ਬਿਲਕੁਲ ਸਾਰੀ। ਬਲਾਕ ਇਹਨਾਂ ਨੂੰ ਵੰਡ ਦੇਣੇ ਆ। ਇੱਕ ਬਲਾਕ 'ਚ ਮਸਲਨ ਜੇ ਉਦਾਹਰਨ ਦੇ ਤੌਰ ਤੇ ਸੌ ਪਿੰਡ ਹੈ ਤਾਂ ਅਸੀਂ ਉਹਨਾਂ ਨੂੰ ਵੀਹ ਹਿੱਸੇ, ਵੀਹਾਂ ਤੇ ਵੰਡ ਕੇ ਪੰਜ ਹਿੱਸਿਆਂ 'ਚ ਹੀ ਵੰਡਣਾ। ਪੰਜ ਬੰਦੇ ਉਹਨਾਂ ਦੇ ਵੀਹ ਵੀਹ ਪਿੰਡਾਂ ਦੇ ਇੰਚਾਰਜ ਲਾਉਣੇ ਆ। ਕੋਸ਼ਿਸ਼ ਇਹ ਕਰਨੀ ਕਿ ਉਹ ਉਹ ਉਹਦੇ ਨੇੜੇ ਤੇੜੇ ਦੇ ਹੋਣ, ਉਹਨੂੰ ਸੌਖਾ ਹੋਵੇ ਕਿ ਉਹ ਕੰਮਕਾਜ ਕਰਕੇ ਉਹਨਾਂ ਵੀਹਾਂ ਪਿੰਡਾਂ 'ਚ ਗੇੜਾ ਦੇ ਸਕੇ। ਹਾਂਜੀ, ਉਹਦੇ ਉਹਦੇ ਥੱਲੇ ਵੀ ਲੱਗਣਗੇ, ਅਸਿਸਟੈਂਟ ਵੀ ਲੱਗਣਗੇ। ਤਾਂ ਉਹ ਵੀ ਉਹ ਉਹ ਬੰਦੇ ਜਿਹੜੇ ਆ ਪੰਜ ਹੋਣਗੇ ਬਲਾਕ ਦੇ ਵਿੱਚ, ਜਿਹੜੇ ਇੱਕ ਇੱਕ ਬੰਦਾ ਇਹ ਹੈ ਡਿਸਟ੍ਰਿਕਟ ਦਾ, ਸਮਝ ਲਓ ਮਾੜਾ ਜਿਹਾ ਕਈ ਵਾਰ ਨਾ ਸਮਝਣ 'ਚ ਦਿੱਕਤ ਆਉਂਦੀ ਹੈ ਪਿੰਡ ਦਾ ਵੱਖਰਾ। ਔਰ ਇਹ ਕਾਰਡ ਕਾਰਡਾਂ ਤੇ ਇਹਨਾਂ ਦੀ ਫੋਟੋ ਹੋਊਗੀ ਔਰ ਇਹਨਾਂ ਦੀ ਦਸਤਖਤ ਹੋਣਗੇ। ਉੱਪਰਲੀ ਅਥਾਰਟੀ ਦੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹਨਾਂ ਨੇ ਹੀ ਦਸਤਖਤ ਕਰਕੇ ਸਾਨੂੰ ਕਾਰਡ ਹੀ ਇਸ਼ੂ ਕਰਨੇ। ਤੇ ਉਹ ਕਾਰਡ ਨਾਲ ਉਹਨਾਂ ਨੂੰ ਅਸੀਂ ਹੌਲੀ ਹੌਲੀ, ਅਜੇ ਨਵਾਂ ਕੰਮ ਚੱਲਿਆ, ਹੌਲੀ ਹੌਲੀ ਅਸੀਂ ਤੁਹਾਨੂੰ WhatsApp ਗਰੁੱਪਾਂ 'ਚ ਐਡ ਕਰ ਦਿਆਂਗੇ। ਜੇ ਇੱਕ ਬੰਦੇ ਨੂੰ ਵੀ ਮੁਸ਼ਕਲ ਹੁੰਦੀ ਹੈ, ਸਾਨੂੰ ਸਰਕਾਰ ਦੀ ਨਹੀਂ, ਸਰਕਾਰ ਜਦੋਂ ਆਊਗੀ ਉਦੋਂ ਅਸੀਂ ਸੋਚਣਾ ਸਾਰਾ ਕੁਝ, ਅਸੀਂ ਬਣਾਵਾਂਗੇ ਪੰਜਾਬ ਨੂੰ ਬਚਾਉਣ ਵਾਸਤੇ ਸਰਕਾਰ, ਅਸੀਂ ਪੰਥ ਨੂੰ ਬਚਾਉਣ ਵਾਲੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨੂੰ ਵੀ ਬਣਾਵਾਂਗੇ, ਉਹਦੇ 'ਚ ਵੀ ਅਸੀਂ ਯੋਗ ਬੰਦੇ ਕੋਸ਼ਿਸ਼ ਕਰਨੇ ਸਾਰੇ ਪੰਜਾਬ ਤੋਂ ਲੱਭਣੇ ਆਪਾਂ। ਤੇ ਪਰ ਇਹ ਇਹ ਇਹਦੇ ਨਾਲ ਇਹ ਵੀ ਹੈਗਾ ਕਿ ਸੰਗਠਨ ਦੇ ਵਿੱਚ ਜੇ WhatsApp ਵੀ ਹੋ ਗਿਆ, ਤੁਹਾਨੂੰ ਕਿਸੇ ਨੂੰ ਕੋਈ ਤਕਲੀਫ ਆ ਤੁਸੀਂ ਪਾ ਦਿਓ, ਝੱਟ ਉਸ ਏਰੀਏ ਦੇ ਸੌ, ਦੋ ਸੌ, ਚਾਰ ਸੌ ਬੰਦਾ ਇਕੱਠਾ ਹੋ ਜੂ ਤੁਹਾਡੇ ਨਾਲ, ਤੁਹਾਡੇ ਮਗਰ ਖੜਨ ਵਾਲਾ। ਜੇ ਕੋਈ ਥਾਣੇ 'ਚ ਪ੍ਰੋਬਲਮ ਆਉਂਦੀ ਹੈ, ਜੇ ਕੋਈ ਡੀ ਸੀ ਦੇ ਪ੍ਰੋਬਲਮ ਆਉਂਦੀ ਹੈ, ਤਹਿਸੀਲਦਾਰ ਦੇ ਆਉਂਦੀ ਹੈ, ਤਾਂ ਅਸੀਂ ਉੱਥੇ ਵੀ ਸਾਡਾ ਇਹ ਪੂਰਾ ਯੂਨਿਟ ਹੈ ਜਿਹੜਾ ਸਾਡਾ ਜਿਹੜਾ ਇਹ ਸੰਗਠਨ ਬਣਾਇਆ, ਉੱਥੇ ਪੂਰਾ ਕੰਮ ਕਰੂਗਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ ਸਿਰੇ ਤੱਕ ਲੱਗ ਗਈ ਗੱਲ, ਤਾਂ ਜਿੱਦੇ ਤੁਸੀਂ ਪਹਿਲੀ ਮੀਟਿੰਗ ਕਰਨੀ ਹੈ, ਸੱਤਰ ਅੱਸੀ ਹਜ਼ਾਰ ਤੁਹਾਡੇ ਸੇਵਾਦਾਰ ਹੀ ਹੋਣਗੇ ਜਿਨ੍ਹਾਂ ਦੇ ਕਾਰਡ ਪਾਏ ਹੋਣਗੇ, ਲੱਗੇ ਹੋਣਗੇ। ਸੱਤਰ ਹਜ਼ਾਰ ਦੀ ਸਟਰੈਂਥ ਜਿਹੜੀ ਹੈ ਗਿਣਤੀ ਦੇ ਬੰਦੇ ਉਹ ਮੀਟਿੰਗ ਕਰਨਗੇ ਜਿਹੜੀ ਪਹਿਲੀ ਮੀਟਿੰਗ ਕਰਨੀ ਹੈ। ਕੋਸ਼ਿਸ਼ ਇਸੇ ਕਿਤੇ ਕਰੀ ਜਾਂਦੇ ਵੀ ਜਿਹੜੇ ਪੰਜ ਮੈਂਬਰ ਹੁਣ ਚੁਣੇ ਗਏ ਆ, ਇਹ ਬੜੇ ਲਗਾਓ ਦੇ ਨਾਲ ਬਲਾਕ ਦੇ ਬਣਾ ਦੇਣ, ਬਲਾਕ ਵਾਲੇ ਜਿਹੜੇ ਆ ਉਹ ਸੈਕਟਰ ਦੇ ਬਣਾ ਦੇਣ, ਸੈਕਟਰ ਦੇ ਸਬ ਸੈਕਟਰ ਦੇ, ਪਿੰਡ ਤੱਕ ਚਲਾ ਜਾਵੇ। ਅਸੀਂ ਕਾਪੀਆਂ ਵੀ ਜਵਾਹਰ ਸਾਹਿਬ ਆਏ ਹੋਏ ਆ ਤੇ ਕਾਪੀਆਂ ਵੀ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਇਹਨਾਂ ਨੂੰ ਮੈਂਬਰਸ਼ਿਪ ਦੀਆਂ ਦੇਣ ਦੀਆਂ, ਉਹ ਵੀ ਅਸੀਂ ਦੇਵਾਂਗੇ। ਕੁਛ ਆਨਲਾਈਨ ਵਾਲੀਆਂ ਗੱਲਾਂ ਉੱਥੇ ਫਰੀਦਕੋਟ ਕੁਛ ਹੋਈਆਂ ਸੀ, ਕੁਛ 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 ਪ੍ਰੋਬਲਮ ਹੈਗੀਆਂ, ਕੁਛ ਮੁਸ਼ਕਲ ਹੈ ਸਾਨੂੰ ਨੈਟ ਦੀ ਉਹ ਜਿਹੜੀ ਉਹਦੀ ਅਕਾਊਂਟ ਬਣਾਉਣ ਦੀ, ਉਹਦੇ 'ਚ ਪੈਸੇ ਵੀ ਆਨਲਾਈਨ ਪੈਣੇ ਆ ਨਾ, ਉਹ ਸਾਨੂੰ ਥੋੜ੍ਹੀ ਜਿਹੀ ਮੁਸ਼ਕਲ ਆ, ਉਹ ਅਸੀਂ ਇੱਕ ਦੋ ਦਿਨਾਂ 'ਚ ਉਹਨੂੰ ਹੱਲ ਕਰ ਲਾਂਗੇ। ਤੇ ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਹੁਣ ਇੱਥੇ ਸਾਡੇ ਨਾਲ ਕਰ ਸਕਦਾ, ਅਸੀਂ ਉਹਨੂੰ ਉਹਦੀ ਤਸੱਲੀ ਕਰਾ ਸਕਦੇ ਹਾਂ। ਕੰਮ ਹੈ ਸਿਰਫ ਸੇਵਾ ਦਾ, ਚੌਧਰ ਦਾ ਕੋਈ ਕੰਮ ਨਹੀਂ। ਇਸੇ ਕਰਕੇ ਦੂਸਰੇ ਬਲਾਕ ਤੋਂ ਦੂਸਰੇ ਬਲਾਕ 'ਚ ਬੰਦਾ ਲਾਇਆ, ਕੱਲ੍ਹ ਨੂੰ ਉਹ ਅਗਲਾ ਆਖਰ ਉਹ ਚੌਧਰੀ ਵਾਲੀ ਹੈ ਨਹੀਂ ਗੀ, ਇਹ ਸੇਵਾ ਵਾਲਾ ਕੰਮ ਹੈ। ਤੇ ਜਿੰਨੀ ਕੋਈ ਸੇਵਾ ਕਰ ਸਕਦਾ ਉਹਦਾ ਓਨਾ ਹੀ ਮਾਣ ਸਤਿਕਾਰ ਪਾਰਟੀ ਕਰੂਗੀ, ਈਵਨ ਉਸ ਤੋਂ ਵੀ ਵੱਧ ਕਰੂਗੀ ਉਹਦਾ, ਜਿਹੜਾ ਕੋਈ ਲਗਨ ਨਾਲ ਮਿਹਨਤ ਨਾਲ ਕੰਮ ਕਰੇ। ਕੰਮ ਘਰ ਦਾ ਵੀ ਨਹੀਂ ਛੱਡਣਾ ਆਪਾਂ, ਤੇ ਇਹ ਵੀ ਕੰਮ ਕਰਨਾ ਨਾਲ। ਇਹ ਵੀ ਹੈ ਕਿਉਂਕਿ ਅਸੀਂ ਕਾਫੀ ਕਾਫੀ ਜ਼ਿੰਮੇਵਾਰ ਬੰਦੇ ਬੈਠੇ ਇੱਥੇ, ਜਿਹੜੇ ਘਰਾਂ ਦੀ ਜ਼ਿੰਮੇਵਾਰੀ ਸਾਡੇ ਤੇ ਪਰਮਾਤਮਾ ਨੇ ਲਾਈ ਹੋਈ ਬੱਚਿਆਂ ਦੀ ਪਾਲਣ ਦੀ, ਉਹ ਵੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਉਹਦੇ ਨਾਲ ਨਾਲ ਪੰਜਾਬ ਨੂੰ ਤੇ ਪੰਥ ਨੂੰ ਬਚਾਉਣ ਵਾਸਤੇ ਵੀ ਯਤਨ ਜਿਹੜੇ ਹੈ ਉਹ ਸਾਨੂੰ ਕਰਨੇ ਚਾਹੀਦੇ ਆ। ਜਿੰਨੀ ਸਾਡੀ ਸੋਚ ਹੈ, ਕਿਸੇ ਬੰਦੇ ਨੂੰ ਕੋਈ ਵਿਚਾਰ ਆਉਂਦਾ ਪੰਥ ਪ੍ਰਤੀ ਜਾਂ ਪੰਜਾਬ ਪ੍ਰਤੀ, ਤੇ ਇਹ ਜਿਹੜੇ ਪੰਜ ਮੈਂਬਰ ਹੈ ਇਹਨਾਂ ਨੂੰ ਨੋਟ ਕਰਵਾ ਦਿਓ, ਉਹ ਚੜ੍ਹਦਾ ਚੜ੍ਹਦਾ ਪੂਰਾ ਸਾਡੇ ਕੋਲੇ ਆ ਜਾਊਗਾ। ਜੇ ਉਸ ਵਿਚਾਰਧਾਰਾ 'ਚ ਉਹਨੂੰ ਸ਼ਾਮਲ ਕਰਨਾ ਹੋਇਆ ਤੇ ਅਸੀਂ ਉਹਨੂੰ ਸ਼ਾਮਲ ਕਰਾਂਗੇ ਉਸ ਵਿਚਾਰ ਨੂੰ। ਇਹ ਜ਼ਰੂਰੀ ਨਹੀਂ ਗਾ ਕਿ ਦੂਸਰਾ ਵੀ ਸਾਡਾ ਹੀ ਗਿਆਨ ਹੈ, ਗਿਆਨ ਹਰੇਕ ਬੰਦੇ ਦਾ, ਹਰੇਕ ਬੰਦੇ ਦਾ ਗਿਆਨ ਹੈ, ਸਮਝੇ ਨਾ। ਤੇ ਮੈਂ ਛੋਟੀ ਜਿਹੀ ਉਦਾਹਰਨ ਦੱਸਦਾ। ਮੈਂ ਇੱਕ ਵਾਰ ਆਪਦੇ ਖੇਤ 'ਤੇ ਜਾ ਰਿਹਾ ਸੀ ਤੇ ਇੱਕ ਬੰਦੇ ਨੇ ਮੈਨੂੰ ਬਿਠਾ ਲਿਆ, ਅਨਪੜ੍ਹ ਬੰਦਾ ਸੀ, ਤੇ ਮੈਨੂੰ ਆਂਦਾ ਵੀ ਮੈਨੂੰ ਯਾਰ ਦੋ ਸਵਾਲਾਂ ਦੇ ਜਵਾਬ ਦੇ, ਤੂੰ ਪੜ੍ਹਿਆ ਲਿਖਿਆ ਵਿਦਵਾਨ ਬੰਦਾ ਹੈ। ਮੈਂ ਮੈਂ ਕਿਹਾ ਦੱਸੋ। ਜੱਟ ਜ਼ਿਮੀਂਦਾਰ ਸੀ, ਕਹੀ ਸੀਗੀ, ਉਹਦੇ ਤੇ ਕਛਹਿਰਾ ਪਾਇਆ ਸੀ। ਮੈਨੂੰ ਆਂਦਾ ਵੀ ਪਹਿਲਾਂ ਦੱਸੋ ਵੀ ਆਤਮ ਹੱਤਿਆ ਜੱਟ ਹੀ ਕਿਉਂ ਕਰਦਾ? ਤੇ ਅੱਜ ਤੋਂ ਦੂਸਰਾ ਸਵਾਲ ਆ ਵੀ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਕਿਸੇ ਜੱਟ ਨੇ ਨਹੀਂ ਕੀਤੀ। ਤਾਂ ਕਿੱਡਾ ਵੱਡਾ ਸਵਾਲ ਸੀ ਉਹ, ਜਿੱਥੇ ਮੈਂ ਅਮਰੀਕਾ ਬਹਿ ਕੇ ਉਸ ਦੀ ਐਡੀ ਮੋਟੀ ਕਿਤਾਬ ਕਿਤਾਬ ਲਿਖੀ ਵੀ ਇਹਦੇ ਆਹ ਕਾਰਨ ਹੈ ਕਿ ਅਸੀਂ ਕਿਵੇਂ ਫਸ ਗਏ ਇਸ ਚੱਕਰ ਦੇ ਵਿੱਚ, ਕਿਵੇਂ ਅਸੀਂ ਆਹ ਜਿਹੜੀ ਮਾਡਰਨਾਈਜੇਸ਼ਨ ਨਵਾਂ ਜ਼ਮਾਨਾ ਆਇਆ ਉਹਦੇ ਨਾਲ ਅਸੀਂ ਕਿੰਨੇ ਕੁ ਅਫੈਕਟਡ ਹੋ ਗਏ, ਕਿੰਨੇ ਕੁ ਵਿਆਹ ਨੇ ਸਾਡਾ ਸਾਨੂੰ ਤੰਗ ਕਰਤਾ, ਮਜਬੂਰਨ ਅਸੀਂ ਕੀਤੇ ਵਿਆਹ। ਇਹ ਸਾਡੇ ਵਾਸਤੇ ਬਹੁਤ ਵੱਡੀ ਮਾੜੀ ਗੱਲ ਹੈ ਕਿ ਅਸੀਂ ਮਜਬੂਰੀ 'ਚ ਕਰਦੇ ਹਾਂ, ਸਮਾਜ ਦੀ ਮਜਬੂਰੀ ਵੀ ਉਹਨੇ ਕਰਨਾ, ਮੈਰਿਜ ਪੈਲਸ ਹੀ ਕਰਨਾ। ਤੁਸੀਂ ਉਹਨਾਂ ਨੇ ਵੀਹ ਵੀਹ ਤੀਹ ਤੀਹ ਲੱਖ 'ਚ ਅਸੀਂ ਉੱਠੇ, ਸਾਥੋਂ ਉੱਠਿਆ ਨਹੀਂ ਜਾਂਦਾ ਗਾ। ਔਰ ਮੋਰ ਓਵਰ ਜਿਹੜੇ ਬੰਦੇ ਬੱਚੇ ਤੁਸੀਂ ਬਾਹਰ ਭੇਜੇ, ਉਹ ਵੀ ਉਸ ਕਿਤਾਬ 'ਚ ਲਿਖੇ ਹੋਏ ਮੈਂ, ਉਹ ਬੱਚੇ ਉਹ ਜਾ ਕੇ ਉੱਥੇ ਮੈਂ ਤਾਂ ਜਾ ਕੇ ਆਇਆ, ਬੁਰਾ ਹਾਲ ਹੈ, ਕੋਈ ਹਾਲ ਨਹੀਂ ਗਾ। ਵੀਹ ਸਾਲ ਤੱਕ ਉਹ ਬੱਚੇ ਕਿਤੇ ਐਡਜਸਟ ਨਹੀਂ ਹੋ ਸਕਦੇ। ਵੀਹ ਸਾਲ ਦੀ ਜ਼ਿੰਦਗੀ ਆ, ਫਿਰ ਉਹਨਾਂ ਨੇ ਤੀਹ ਸਾਲ ਕਿਸ਼ਤਾਂ ਦੇਣੀਆਂ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਸੋ ਇੱਥੇ ਕੋਸ਼ਿਸ਼ ਕਰਨੀ ਆ ਤੇ ਜੇ ਤਾਂ ਸਰਕਾਰ ਬਣ ਗਈ ਤਾਂ ਆਪਾਂ ਉਹੋ ਜਿਹੇ ਰੁਜ਼ਗਾਰ ਦੇ ਸਾਧਨ ਵੀ ਪੂਰੇ ਕਰਨੇ। ਸਾਡੇ ਕੋਲੇ ਬੜੇ ਪ੍ਰੋਜੈਕਟ ਹੈ ਔਰ ਬੜੇ ਹੀ ਸਿਆਣੇ ਬੰਦੇ ਹੈ, ਸਰਦਾਰਾ ਸਿੰਘ ਜੌਹਲ ਵਰਗੇ, ਹੋਰ ਅਮਰਜੀਤ ਸਿੰਘ ਗਰੇਵਾਲ ਹੈ ਸਾਡੇ ਕੋਲੇ, ਆਰ ਐਸ ਮਾਨ ਹੈ ਜਿਹੜਾ ਜਸਟਿਸ ਅਜੀਤ ਸਿੰਘ ਦਾ ਲੜਕਾ ਹੈ, ਹਾਂਜੀ, ਬਹੁਤ ਹੀ ਪਿਆਰੇ ਲਾਲ ਗਰਗ ਹੈ, ਬਹੁਤ ਬਹੁਤ ਮੈਂ ਬੰਦੇ ਗਿਣਾ ਨਹੀਂ ਸਕਦਾ ਇੰਨੇ ਬੰਦੇ ਜਿਹੜੀ ਇਸ ਪਾਰਟੀ ਦੇ ਮਗਰ, ਜਿਹੜੇ ਆਪਦੇ ਥਿੰਕ ਟੈਂਕ ਥਿੰਕ ਟੈਂਕ ਮਤਲਬ ਦਿਮਾਗ ਦੀ ਸੋਚ ਨਾਲ ਸਾਨੂੰ ਉਹ ਡਾਇਰੈਕਸ਼ਨ ਦੇਣਗੇ ਤੇ ਅਸੀਂ ਉਸ ਤਰੀਕੇ ਨਾਲ ਇਸ ਪਾਰਟੀ ਨੂੰ ਚਲਾਵਾਂਗੇ ਤੇ ਪੰਜਾਬ ਬਚਾਵਾਂਗੇ ਤੇ ਪੰਥ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।